ਜਦ ਭਾਈ ਮੰਝ ਦਾ ਮਿਲਾਪ ਗੁਰੂ ਅਰਜਨ ਦੇਵ ਜੀ ਨਾਲ ਹੋਇਆ ਤਾਂ ਉਹ ਬੜਾ ਹੀ ਪ੍ਰਭਾਵਿਤ ਹੋਏ ਅਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਗੁਰੂ ਜੀ, ਮੈਨੂੰ ਵੀ ਸਿੱਖੀ ਬਖਸ਼ੋ। ਗੁਰੂ ਸਾਹਿਬ ਨੇ ਕਿਹਾ, ਸਿੱਖਾਂ ਤੇ ਸਿੱਖੀ ਨਹੀਂ ਟਿਕਦੀ। ਤਾਂ ਭਾਈ ਮੰਝ ਜੀ ਨੂੰ ਇਹ ਗੱਲ ਸਮਝਦਿਆਂ ਦੇਰ ਨਾ ਲੱਗੀ ਅਤੇ ਉਹ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਘਰ ਪਰਤੇ ਅਤੇ ਘਰ ਵਿੱਚੋਂ ਸਖੀ ਦੀਆਂ ਸਮਾਧਾਂ ਤੋੜ ਦਿੱਤੀਆਂ। ਸਾਰੇ ਪਿੰਡਾਂ ਵਿੱਚ ਹਾਹਾਕਾਰ ਮਚ ਗਈ ਕਿ ਸਾਡੇ ਧਰਮ ਦੇ ਆਗੂ ਨੇ ਆਪਣਾ ਧਰਮ ਤਿਆਗ ਦਿੱਤਾ ਹੈ ਅਤੇ ਕਿਸੇ ਗੁਰੂ ਦਾ ਸਿੱਖ ਬਣ ਗਿਆ ਹੈ। ਪਿੰਡਾਂ ਦੇ ਪੰਚ ਇਕੱਠੇ ਹੋਏ ਅਤੇ ਭਾਈ ਮੰਝ ਜੀ ਨੂੰ ਸਮਝਾਉਣ ਆਏ ਕਿ ਜਾਂ ਤੂੰ ਸਿੱਖੀ ਛੱਡ ਦੇ, ਨਹੀਂ ਤਾਂ ਅਸੀਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਪਰ ਭਾਈ ਮੰਝ ਨੇ ਕਿਸੇ ਦੀ ਪਰਵਾਹ ਨਾ ਕੀਤੀ ਅਤੇ ਆਪਣੇ ਫੈਸਲੇ ਤੇ ਅਡੋਲ ਰਹੇ। ਅਖੀਰ ਨੂੰ ਪਿੰਡ ਵਾਲਿਆਂ ਨੇ ਮਤਾ ਪਕਾਇਆ। ਭਾਈ ਮੰਝ ਜੀ ਨੂੰ ਪੱਚੀਆਂ ਪਿੰਡਾਂ, ਜਿਨ੍ਹਾਂ ਦਾ ਉਹ ਮੋਢੀ ਸੀ, ਦੀ ਹੱਦ ਤੋਂ ਬਾਹਰ ਚਲੇ ਜਾਣ ਦਾ ਹੁਕਮ ਕਰ ਦਿੱਤਾ। ਭਾਈ ਮੰਝ ਜੀ ਗੁਰੂ ਸਾਹਿਬ ਦਾ ਧੰਨਵਾਦ ਕਰਦੇ, ਵਾਹਿਗੁਰੂ ਵਾਹਿਗੁਰੂ ਕਰਦੇ ਘਰੋਂ ਨਿਕਲ ਗਏ ਅਤੇ ਬਾਹਰ ਛੰਨ ਪਾ ਕੇ ਰਹਿਣ ਲੱਗੇ। ਕੁਝ ਸਮੇਂ ਬਾਅਦ ਗੁਰੂ ਸਾਹਿਬ ਨੇ ਭਾਈ ਮੰਝ ਜੀ ਕੋਲ ਇੱਕ ਸਿੱਖ ਨੂੰ ਚਿੱਠੀ ਦੇ ਕੇ ਭੇਜਿਆ ਅਤੇ ਨਾਲ ਇਹ ਹੁਕਮ ਵੀ ਕੀਤਾ ਕਿ ਉਸ ਤੋਂ ਪੱਚੀ ਪੈਸੇ ਲੈ ਕੇ ਇਹ ਚਿੱਠੀ ਦੇਣੀ ਹੈ। ਗੁਰੂ ਜੀ ਦੀ ਭੇਜੀ ਇਹ ਚਿੱਠੀ ਭਾਈ ਮੰਝ ਨੂੰ ਜਾਨ ਤੋਂ ਵੀ ਵੱਧ ਪਿਆਰੀ ਸੀ, ਪਰ ਉਹ ਇਹਨਾਂ ਸੋਚਾਂ ਵਿੱਚ ਕਿ ਪੱਚੀ ਪੈਸੇ ਕਿੱਥੋਂ ਲੈ ਕੇ ਆਵੇ। ਉਸ ਨੂੰ ਸੋਚਾਂ ਵਿੱਚ ਡੁੱਬਾ ਦੇਖ ਉਸ ਦੀ ਧਰਮ ਪਤਨੀ ਨੇ ਫੈਸਲਾ ਕੀਤਾ ਕਿ ਉਹ ਸ਼ਾਹੂਕਾਰ ਦੇ ਘਰ ਨੌਕਰ ਹੋ ਜਾਏਗੀ ਅਤੇ ਮਜ਼ਦੂਰੀ ਦੇ ਪੈਸੇ ਉਸ ਤੋਂ ਪਹਿਲੇ ਹੀ ਲੈ ਆਵੇਗੀ। ਇਹ ਫੈਸਲਾ ਕਰ ਉਸ ਦੀ ਪਤਨੀ ਸ਼ਾਹੂਕਾਰ ਦੇ ਘਰ ਨੌਕਰ ਹੋ ਗਈ। ਇਸ ਤਰ੍ਹਾਂ ਪੈਸੇ ਲਏ ਭਾਈ ਮੰਝ ਜੀ ਨੇ ਸਿੱਖ ਕੋਲੋਂ ਚਿੱਠੀ ਲੈ ਕੇ ਪੜ੍ਹੀ ਤਾਂ ਵਿੱਚ ਲਿਖਿਆ ਸੀ, ਤੇਰੇ ਤੇ ਗੁਰੂ ਦੀਆਂ ਖੁਸ਼ੀਆਂ ਹਨ। ਕੁਝ ਚਿਰ ਫਿਰ ਬੀਤਿਆ ਤਾਂ ਗੁਰੂ ਸਾਹਿਬ ਨੇ ਸਿੱਖ ਨੂੰ ਚਿੱਠੀ ਦੇ ਕੇ ਫਿਰ ਭੇਜਿਆ ਅਤੇ ਫਿਰ ਉਹੀ ਸ਼ਰਤ ਦੁਹਰਾਈ। ਇਸ ਵਾਰ ਭਾਈ ਮੰਝ ਜੀ ਦੀ ਬੇਟੀ ਨੇ ਸ਼ਾਹੂਕਾਰ ਦੇ ਨੌਕਰ ਹੋ ਕੇ ਉਹ ਚਿੱਠੀ ਲਈ। ਜਦ ਭਾਈ ਮੰਝ ਨੇ ਚਿੱਠੀ ਪੜ੍ਹੀ ਤਾਂ ਵਿੱਚ ਲਿਖਿਆ ਸੀ, ਭਾਈ ਮੰਝ, ਤੂੰ ਸਾਡੇ ਕੋਲ ਇੱਥੇ ਆ ਜਾ। ਜਦ ਭਾਈ ਮੰਝ ਅੰਮ੍ਰਿਤਸਰ ਪਹੁੰਚੇ ਤਾਂ ਗੁਰੂ ਸਾਹਿਬ ਨੇ ਭਾਈ ਮੰਝ ਨੂੰ ਬੁਲਾਇਆ ਤੱਕ ਨਹੀਂ। ਭਾਈ ਸਾਹਿਬ ਚੁੱਪਚਾਪ ਲੰਗਰਾਂ ਵਿੱਚ ਸੇਵਾ ਕਰਨ ਲੱਗ ਪਏ। ਇੱਕ ਦਿਨ ਗੁਰੂ ਸਾਹਿਬ ਨੇ ਸਿੱਖਾਂ ਨੂੰ ਪੁੱਛਿਆ ਕਿ ਭਾਈ ਮੰਝ ਲੰਗਰ ਕਿੱਥੋਂ ਛਕਦਾ ਹੈ? ਤਾਂ ਸਿੱਖਾਂ ਨੇ ਕਿਹਾ, ਉਹ ਤਾਂ ਲੰਗਰ ਲੰਗਰ ਘਰੋਂ ਹੀ ਛਕਦਾ ਹੈ। ਤਾਂ ਗੁਰੂ ਸਾਹਿਬ ਨੇ ਸੁਨੇਹਾ ਭੇਜਿਆ ਕਿ ਇਹ ਲੰਗਰ ਦੂਰੋਂ ਆਈ ਗੁਰੂ ਦੀ ਸੰਗਤ ਵਾਸਤੇ ਹੈ। ਇਹ ਸੁਣ ਭਾਈ ਮੰਝ ਹੁਣ ਇੱਕ ਪੰਡ ਦੀ ਜਗ੍ਹਾ ਦੋ ਪੰਡਾਂ ਲੱਕੜਾਂ ਦੀਆਂ ਵੱਢ ਕੇ ਲਿਆਉਣ ਲੱਗ ਪਏ। ਇੱਕ ਗੁਰੂ ਦੇ ਲੰਗਰਾਂ ਲਈ, ਦੂਸਰੀ ਵੇਚ ਕੇ ਆਪਣਾ ਭੋਜਨ ਤਿਆਰ ਕਰਦੇ ਸਨ। ਇੱਕ ਦਿਨ ਭਾਈ ਮੰਝ ਜੀ ਸਵੇਰੇ ਹੀ ਲੱਕੜਾਂ ਕੱਟਣ ਚਲੇ ਗਏ। ਉਧਰੋਂ ਦੀ ਤੂਫਾਨ ਆ ਗਿਆ ਅਤੇ ਮੀਂਹ ਹਨੇਰੀ ਝੱਖੜ ਵਿੱਚ ਭਾਈ ਸਾਹਿਬ ਇੱਕ ਖੂਹ ਵਿੱਚ ਡਿੱਗ ਪਏ। ਖੂਹ ਵਿੱਚ ਲੱਕੜਾਂ ਸਿਰ ਤੇ ਚੁੱਕ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਰਹੇ ਅਤੇ ਦਿਨ ਹੋਣ ਦੀ ਉਡੀਕ ਕਰਨ ਲੱਗੇ। ਉਧਰੋਂ ਗੁਰੂ ਸਾਹਿਬ ਨੰਗੇ ਪੈਰ ਹੀ ਸਿੱਖਾਂ ਨੂੰ ਲੈ ਕੇ ਉੱਥੇ ਪੁੱਜੇ ਜਿਸ ਖੂਹ ਵਿੱਚ ਭਾਈ ਮੰਝ ਜੀ ਡਿੱਗੇ ਸਨ। ਗੁਰੂ ਸਾਹਿਬ ਨੇ ਸਿੱਖਾਂ ਦੇ ਕੋਲੋਂ ਰੱਸਾ ਸੁਟਵਾਇਆ ਅਤੇ ਆਵਾਜ਼ ਦਿੱਤੀ, ਭਾਈ ਮੰਝ, ਇਸ ਰੱਸੇ ਨੂੰ ਪਕੜ ਕੇ ਬਾਹਰ ਆ ਜਾ। ਪਰ ਭਾਈ ਮੰਝ ਨੇ ਜਵਾਬ ਦਿੱਤਾ ਕਿ ਪਹਿਲੇ